ਮੈਂ ਇੱਕ ਨਾ ਬੜਾ ਸਾਡੇ ਲਈ, ਸਭ ਦੇ ਲਈ ਬਹੁਤ ਇੰਪੋਰਟੈਂਟ ਨੇ ਉਹ ਬੰਦੇ ਜਿਨ੍ਹਾਂ ਲਈ thanks ਸਭ ਅਸੀਂ ਕਹਿਣਾ ਚਾਹਾਂਗੇ, ਕਪਿਲ ਸ਼ਰਮਾ ਭਾਜੀ।
ਯੈਸ,
Film ਦੀ ਬਿਗਨਿੰਗ ਦੇ ਵਿੱਚ ਇੱਕ 20 ਸੈਕਿੰਡ ਦੀ ਜਿਹੜੀ ਆਵਾਜ਼ ਸੀਗੀ, ਕਪਿਲ ਭਾਜੀ ਦੀ ਆਵਾਜ਼ ਆ ਉਹ। ਤੇ ਦੁਨੀਆ 'ਚ ਬਹੁਤ ਸਟਾਰ ਦੇਖੇ ਅਸੀਂ, ਬਟ ਉਹ ਬੰਦਾ ਜਿੰਨਾ ਵੱਡਾ ਸਟਾਰ ਉਨਾ ਹੀ ਘੈਂਟ ਇਨਸਾਨ। ਅਸੀਂ ਉਹਨਾਂ ਨੂੰ ਟੀਜ਼ਰ ਭੇਜਿਆ ਤੇ ਦੇਖ ਕੇ ਬੜੀਆਂ ਖੁਸ਼ ਹੋਏ, ਕਹਿੰਦਾ ਬਹੁਤ ਕਮਾਲ ਹੈ। ਕਹਿੰਦੇ, ਮੈਂ ਕਿਹਾ ਇੱਕ ਹੈਲਪ ਚਾਹੀਦੀ ਹੈ, ਕਹਿੰਦਾ ਦੱਸੋ। ਮੈਂ ਕਿਹਾ ਮੈਂ ਐਜ਼ ਐਨ ਐਕਟਰ ਬਹੁਤ ਵੱਡਾ ਬੰਦਾ ਨਹੀਂ ਹੈਗਾ, ਤੁਹਾਡੀ ਆਵਾਜ਼ ਚਾਹੀਦੀ ਹੈ ਮੈਨੂੰ ਇਹਨੂੰ ਵੱਡਾ ਬਣਾਉਣ ਲਈ। ਉਹ ਕਹਿੰਦੇ ਤੂੰ ਦੱਸ ਚਾਹੀਦਾ ਕੀ ਹੈ? ਕਹਿੰਦੇ ਇਹ ਤਾਂ ਬਹੁਤ ਛੋਟਾ ਹੀ ਕੰਮ ਹੈ, ਇਸ ਤੋਂ ਅੱਗੇ ਵੀ ਦੱਸ ਕੁਝ ਚਾਹੀਦਾ ਤਾਂ। ਬਾਕੀ ਅੱਗੇ ਜੋ ਜੋ ਹੋਏਗਾ ਉਹ ਪਤਾ ਲੱਗ ਹੀ ਜਾਣਾ। ਬਟ ਉਹਨਾਂ ਲਈ ਬਹੁਤ thanks ਸਾਡੀ ਹੈਪੀ ਖੁਸ਼ ਹੋ ਗਏ ਦੀ ਪੂਰੀ ਟੀਮ ਵੱਲੋਂ, ਮਨੀਸ਼ ਭਾਜੀ, ਸ਼ਿਤਿਜ ਭਾਜੀ, ਸਭ ਵੱਲੋਂ।
ਯੈਸ, ਕੀ ਬਾਤ ਹੈ।
ਕਪਿਲ ਭਾਜੀ ਅੱਜ ਜਿਸ ਮੁਕਾਮ ਤੇ ਨੇ, ਇੱਕ ਗੱਲ ਕਹੀ ਤੇ ਉਹਨਾਂ ਨੇ ਮਿੰਟ ਲਗਾਇਆ ਵੌਇਸ ਦੇਣ ਲਈ।
ਯੈਸ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਭਾਜੀ ਆਪਣੀ ਇੰਡਸਟਰੀ ਲਈ। ਯੈਸ,
ਤੇ ਸਾਡੇ ਜਿੰਨੇ ਵੀ ਦੋਸਤ ਆਏ ਹੋਏ ਨੇ, ਅਜੇ ਭਾਜੀ, ਚੰਚਲ, ਹੈਪੀ, ਨਗੇਂਦਰ, ਕੈਨੀ ਭਾਜੀ ਔਰ ਸਭ ਮਹਿਮਾਨ ਜਿੰਨੇ ਵੀ ਸਾਡੇ, ਸਭ ਦਾ ਪਹਿਲਾਂ ਤਾਂ thanks, ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਕਿਸ਼ਨਾ ਜੀ ਐਡੀਟਰ, ਮਨਪ੍ਰੀਤ, ਗੌਰਵ, ਕਰਨ, ਸਾਡੀ ਟੀਮ ਦੇ ਸਭ ਲੋਕ ਇੱਥੇ ਆਏ ਹੋਏ ਨੇ, ਸਭ ਦਾ thanks ਜਿਹੜੇ ਇੱਥੇ ਆਏ ਨੇ।
ਯੈਸ।
ਸਾਡੀ ਜੋੜੀ ਦੀ ਗੱਲ, ਇਹ ਫਿਲਮ ਦਾ ਆਈਡੀਆ ਕਿੱਥੋਂ ਆਇਆ? ਇਹ ਫਿਲਮ ਦਾ ਆਈਡੀਆ ਕੋਵਿਡ ਦੇ ਵਿੱਚ ਮੈਂ ਇੱਕ ਨਿਊਜ਼ ਦੇਖੀ ਸੀਗੀ ਕਿ ਇੱਕ 6-7 ਸਾਲ ਦੇ ਬੱਚੇ ਨੂੰ ਪਿਛਲਾ ਜਨਮ ਯਾਦ ਆ ਗਿਆ ਤੇ ਉਹ ਆਪਦੇ ਪਿੰਡ ਗਿਆ ਤਾਂ ਪਿੰਡ ਦੇ ਲੋਕਾਂ ਨੂੰ ਉਹਨੇ ਗੱਲਾਂ ਦੱਸੀਆਂ ਕਿ ਆਹ ਹੋਇਆ, ਉਹ ਹੋਇਆ। ਸਭ ਕੁਝ ਦੱਸਣ ਤੋਂ ਬਾਅਦ ਪਿੰਡ ਵਾਲਿਆਂ ਨੂੰ ਵਿਸ਼ਵਾਸ ਹੋਣਾ ਸਟਾਰਟ ਹੋ ਗਿਆ ਹੌਲੀ ਹੌਲੀ। ਉੱਥੋਂ ਆਈਡੀਆ ਆਇਆ ਕਿ ਕੋਈ ਫੇਕ ਬੰਦਾ ਇੱਦਾਂ ਕਿਸੇ ਨੂੰ ਜਾ ਕੇ ਦੱਸੇ ਜਾਂ ਐਕਚੁਅਲ 'ਚ ਕੋਈ ਹਮੇਸ਼ਾ ਹੁੰਦਾ ਕਿ ਦੋਵੇਂ ਚਲੇ ਗਏ, ਮੁੰਡਾ ਵੀ ਗਿਆ, ਕੁੜੀ ਵੀ ਗਈ ਹੈ ਨਾ, ਤੇ ਇੱਥੇ ਕੁੜੀ ਬਚ ਜਾਏ, ਮੁੰਡਾ ਚਲਿਆ ਜਾਵੇ, ਤੇ ਜਦੋਂ ਵਾਪਸ ਆਏਗਾ ਉਹ ਨੈਚੁਰਲੀ 30-35 ਸਾਲ ਦਾ ਗੈਪ ਹੋ ਜਾਣਾ ਜੋ ਸਾਡੇ 'ਚ ਹੈਗਾ, ਉਹ ਤੋਂ ਕਿਹੋ ਜਿਹੇ ਪੰਗੇ ਪੈਣਗੇ। ਉਹ ਇੱਕ ਕਨਸੈਪਟ ਸੀ ਸਾਡਾ, ਉੱਥੋਂ ਬਣਾਇਆ। ਤੇ ਮਨੀਸ਼ ਭਾਜੀ ਨੇ ਮੈਨੂੰ ਜਦੋਂ ਕਿਹਾ ਸੀ, ਭਾਜੀ ਤੁਸੀਂ, ਮੈਂ ਤੁਹਾਨੂੰ ਲੈ ਕੇ ਸਟਾਰਟ ਕਰੂੰਗਾ ਪਹਿਲਾਂ, ਮੈਂ ਚਾਹੁੰਦਾ ਆਪਾਂ ਕਰੀਏ ਫਿਲਮ ਇਕੱਠੇ। ਤਾਂ ਪਹਿਲਾਂ ਮੈਨੂੰ ਆਪ ਨੂੰ ਲੱਗਦਾ ਸੀ ਨਹੀਂ ਚੰਗਾ ਭਲਾ ਰਾਈਟਿੰਗ ਦਾ ਕੰਮ ਚੱਲਦਾ, ਕਿਉਂ ਪੰਗਾ ਲੈਣਾ ਆਪਾਂ। ਬਟ ਭਾਜੀ ਨੇ ਬਹੁਤ ਕੌਨਫੀਡੈਂਸ ਦਿਖਾਇਆ, ਕਹਿੰਦੇ ਭਾਈ ਜਿੰਨੇ ਪੈਸੇ ਲਾਉਣੇ, ਜੇ ਉਹਨੂੰ ਟੈਨਸ਼ਨ ਨਹੀਂ ਹੈਗੀ, ਮੈਨੂੰ ਕਾਹਦੀ ਟੈਨਸ਼ਨ ਹੈ।
ਨਹੀਂ ਭਾਜੀ, ਅੱਜ ਤੁਸੀਂ
ਤੇ ਸਬਜੈਕਟ ਨਹੀਂ ਸਮਝ ਆਉਂਦਾ ਸੀ ਮੈਂ ਕਿਹੜਾ ਲੈ ਕੇ ਆਉਂਗਾ। ਅੱਛਾ, ਇਹ ਸਬਜੈਕਟ ਮੈਂ ਕਿਉਂਕਿ ਡ੍ਰੀਮ ਗਰਲ 2 ਲਿਖੀ ਸੀਗੀ ਤੇ ਮੈਂ ਚਾਹੁੰਦਾ ਸੀ ਮੈਂ ਇੱਕ ਸਟੈਪ ਅੱਗੇ ਵਧਾਂ, ਮੈਂ ਐਜ਼ ਅ ਡਾਇਰੈਕਟਰ ਡੈਬਿਊ ਕਰਾਂ ਹਿੰਦੀ ਦੇ ਵਿੱਚ। ਤੇ ਮੈਂ ਉੱਥੇ ਜਿਹੜੇ ਥੋੜ੍ਹੇ ਬਹੁਤ ਆਰਟਿਸਟਾਂ ਨਾਲ ਜਾਣ ਪਹਿਚਾਣ ਬਣ ਗਈ ਸੀ, ਮੈਂ ਉਹਨਾਂ ਚੋਂ ਕਿਸੇ ਇੱਕ ਨੂੰ ਭੇਜਿਆ ਡਿਵੈਲਪ ਹੋਣ ਤੋਂ ਬਾਅਦ।